ਚਾਹੁੰਦੇ ਆ ਸਮਾਜ ਦੇ ਵਿੱਚੋਂ ਸੁਧਾਰ ਕਰਨਾ, ਤੇ ਜਿਵੇਂ ਵੀਰ ਜੀ ਨੇ ਕਿਹਾ, ਆਪਣੇ ਘਰੋਂ ਤਾਂ ਬੋਤਲਾਂ ਆਪਾਂ ਆਪ ਹੀ ਸੁੱਟਣੀਆਂ ਨਾ ਚੱਕ ਕੇ। ਤੇ ਇੱਕ ਇੰਗਲਿਸ਼ ਦਾ ਸ਼ਬਦ ਹੈ ਇੰਪਰੂਵਮੈਂਟ, ਔਰ ਇੰਗਲਿਸ਼ ਦੀ ਇੱਕ ਕਹਾਵਤ ਹੈ, "Improvement start from I." Improvement, ਇਹ ਪੜ੍ਹੇ ਲਿਖੇ ਵੀਰ ਜਿਹੜੇ ਸਮਝਣਗੇ ਗੱਲ ਨੂੰ। Improvement start from I, I ਮਤਲਬ ਮੈਂ। ਜਿਹੜੀ ਇੰਪਰੂਵਮੈਂਟ ਆ ਉਹ ਆਈ ਤੋਂ, ਭਾਵ ਮੈਂ ਤੋਂ ਸ਼ੁਰੂ, ਸ਼ਬਦ ਵੀ ਆਈ ਤੋਂ ਸ਼ੁਰੂ ਹੁੰਦਾ ਹੈ, ਤੇ ਇੰਪਰੂਵਮੈਂਟ ਸਟਾਰਟ ਫਰੋਮ ਆਈ ਭਾਵ ਸੁਧਾਰ ਮੈਂ ਤੋਂ ਸ਼ੁਰੂ ਹੁੰਦਾ ਹੈ, ਮੇਰੇ ਤੋਂ। ਤੇ ਗੁਰੂ ਸਾਹਿਬ ਵੀ ਕਹਿੰਦੇ ਆ, ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰਝਾਵੈ। ਆਪਾਂ ਸ਼ੁਰੂ ਕਰੀਏ, ਸ਼ੁਰੂ ਕਰਨ ਵਿੱਚ ਦੇਰੀ ਹੋ ਸਕਦੀ ਹੈ। ਤੇ ਗੁਰੂ ਸਾਹਿਬ ਜੀ ਜੋ ਬਚਨ ਕਹਿੰਦੇ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਜਿਹੜਾ ਇੱਕ ਕਦਮ ਅਸੀਂ ਤੁਰਨਾ ਹੈ, ਉਹ ਬਾਹਰੀ ਤੌਰ ਤੇ ਨਹੀਂ ਵੀ ਆਪਾਂ ਗੁਰਦੁਆਰੇ ਵਾਲੇ ਪਾਸੇ ਨੂੰ ਇੱਕ ਕਦਮ ਪੁੱਟੀਏ ਤੇ ਗੁਰਦੁਆਰਾ ਅੱਗੋਂ ਜਿਹੜਾ ਹੈ ਉਹ ਲੱਖਾਂ ਕਦਮ ਸਾਡੇ ਕੋਲੇ ਆ ਜੇ, ਘਰ ਦੇ ਗੇਟ ਅੱਗੇ ਆ ਜੇ, ਨਹੀਂ। ਉਹ ਮਾਨਸਿਕ ਤੌਰ ਦੇ ਉੱਤੇ ਅਸੀਂ ਗੁਰੂ ਦਾ ਬਚਨ ਮੰਨਣ ਰੂਪੀ ਜਿਹੜਾ ਇੱਕ ਕਦਮ ਅਸੀਂ ਪੁੱਟਣਾ ਹੈ, ਅਸੀਂ ਆਪਣੇ ਆਪ ਤੋਂ ਸ਼ੁਰੂ ਕਰਨਾ ਹੈ। ਤੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੋ ਵੀ ਅੱਜ ਸਮਾਜ ਦੀ ਹਾਲਤ ਹੈ, ਨਿਰਾਸ਼ ਹੋਣ ਦੀ ਲੋੜ ਨਹੀਂ, ਲੋੜ ਹੈ ਚੜ੍ਹਦੀ ਕਲਾ ਦੇ ਨਾਲ ਕੰਮ ਕਰਨ ਦੀ। ਉਹ ਤੁਸੀਂ ਕਈ ਵਾਰੀ ਕਹਾਣੀ ਸੁਣੀ ਹੈ ਵੀ ਜੰਗਲ ਨੂੰ ਅੱਗ ਲੱਗੀ, ਚਿੜੀ ਜਿਹੜੀ ਹੈ ਉਹ ਚੁੰਝ ਦੇ ਨਾਲ ਪਾਣੀ ਭਰ ਭਰ ਕੇ ਪਾਉਂਦੀ ਹੈ। ਕਿਸੇ ਨੇ ਪੁੱਛਿਆ, ਤੈਨੇ ਚੁੰਝ ਦੇ ਨਾਲ ਪਾਣੀ ਪਾਉਣ ਨਾਲ ਕੀ ਹੋ ਜਾਏਗਾ? ਉਹ ਕਹਿੰਦੀ, ਮੈਨੂੰ ਪਤਾ ਹੈ, ਮੇਰੀ ਕੱਲੀ ਦੇ ਚੁੰਝ ਦੇ ਨਾਲ ਪਾਣੀ ਦੇ ਨਾਲ ਕੁਛ ਨਹੀਂ ਹੋਣ ਲੱਗਾ, ਮੈਂ ਸਿਰਫ ਇਸ ਕਰਕੇ ਪਾਣੀ ਪਾ ਰਹੀ ਹਾਂ ਵੀ ਜਦੋਂ ਕਿਤੇ ਜੰਗਲ ਦਾ ਅੱਗ ਦਾ ਇਤਿਹਾਸ ਲਿਖਿਆ ਜਾਊਗਾ ਤਾਂ ਮੇਰੇ ਨਾਂ ਜਿਹੜਾ ਹੈ ਉਹ ਅੱਗ ਲਾਉਣ ਵਾਲਿਆਂ ਵਿੱਚ ਨਹੀਂ ਜਾਂ ਅੱਗ ਲੱਗੀ ਤੋਂ ਭੱਜਣ ਵਾਲਿਆਂ ਵਿੱਚ ਨਹੀਂ, ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਵਿੱਚ ਆਊਗਾ। ਤੇ ਨਾਲੇ ਹੋ ਸਕਦਾ ਮੇਰੇ ਵੱਲੇ ਵੇਖ ਕੇ ਮੇਰੇ ਹੋਰ ਜਾਨਵਰ ਭਰਾ, ਮੇਰੇ ਹੋਰ ਜਿਹੜੇ ਪ੍ਰਾਣੀ ਨੇ ਇਸ ਧਰਤੀ ਦੇ, ਉਹਨਾਂ ਦੇ ਮਨ ਵਿੱਚ ਵੀ ਆ ਜੇ ਵੀ ਜੇ ਇਹ ਚਿੜੀ ਹਿੰਮਤ ਕਰ ਰਹੀ ਹੈ ਤੇ ਆਪਾਂ ਕਿਹੜਾ ਕਿਸੇ ਨਾਲੋਂ ਘੱਟ ਆ। ਇਸ ਕਰਕੇ ਆਪਣੇ ਸਾਰਿਆਂ ਦੀ ਲੋੜ ਹੈ। ਔਰ ਤਕਰੀਬਨ ਹੀ ਮੈਂ ਜਦੋਂ ਕਿਤੇ ਇਦਾਂ ਦੀ ਗੱਲ ਚੱਲਦੀ ਹੈ ਚੜ੍ਹਦੀ ਕਲਾ ਦੀ, ਤਾਂ ਮੈਂ ਅੱਜ ਤੋਂ ਕੋਈ 5-7 ਸਾਲ ਪਹਿਲਾਂ ਇੱਕ ਸ਼ੇਅਰ ਲਿਖਿਆ ਸੀ, ਉਹ ਮੈਂ ਜ਼ਰੂਰ ਸੁਣਾਉਣਾ ਵੀ ਕਈ ਵਾਰੀ ਆਪਾਂ ਨੂੰ ਲੱਗਦਾ ਵੀ ਆਪਾਂ ਕੀ ਕਰ ਸਕਦੇ ਹਾਂ। ਤੇ ਉੱਥੇ ਮੈਂ ਇੱਕ ਸ਼ੇਅਰ ਲਿਖਿਆ ਸੀ ਕਿ चलने से पहले सोचते थे कि हम में तो इतना दम नहीं, चल पड़े तो पता चला कि हम भी किसी से कम नहीं। ਇਸ ਕਰਕੇ ਵੀਰੋ, ਆਪਾਂ ਨੂੰ ਗੁਰੂ ਸਾਹਿਬ ਨੇ ਬੜੀ ਤਾਕਤ ਬਖਸ਼ੀ ਹੈ। ਪੰਜਾਬੀ ਵੈਸੇ ਵੀ ਅਣਖੀ ਹੁੰਦੇ ਆ, ਔਰ ਉੱਤੋਂ ਗੁਰੂ ਪਾਤਸ਼ਾਹ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਸਿੱਖੀ ਦੀ ਬਖਸ਼ਿਸ਼, ਔਰ ਇਹ ਬਾਣੀ ਬਾਣੇ ਦੇ ਧਾਰਨੀ ਹੋ ਕੇ, ਪਰਪੱਕ ਹੋ ਕੇ ਜਦੋਂ ਅਸੀਂ ਇਸ ਮਾਰਗ ਤੇ ਚੱਲ ਪਏ ਤਾਂ ਫਿਰ ਇਹ ਜਿਹੜਾ ਗੰਦਮੰਦ ਹੈ ਹੁੰਝੇ ਜਾਣ ਤੇ ਕੋਈ ਬਹੁਤਾ ਟਾਈਮ ਨਹੀਂ ਲੱਗਣਾ। ਸੋ ਇਕਜੁੱਟ ਹੋ ਕੇ ਵਿਦ ਪਲੈਨਿੰਗ ਔਰ ਬੜੇ ਢੰਗ ਦੇ ਨਾਲ ਬੜੀ ਜਾਗਰਤੀ ਆ ਰਹੀ ਹੈ, ਬੜੇ ਨੌਜਵਾਨ ਜਾਗਰੂਕ ਹੋ ਰਹੇ ਹੈ, ਪ੍ਰਚਾਰ ਦਾ ਬੜਾ ਅਸਰ ਹੋ ਰਿਹਾ ਹੈ। ਤੁਸੀਂ ਆਪ ਹੀ ਦੇਖ ਲਓ, ਜਿੰਨਾ ਕੋ ਅੱਜ ਤੋਂ ਕੋਈ 5-10 ਸਾਲ ਪਿੱਛੇ ਨੂੰ ਚਲੇ ਜਾਓ, ਉਦੋਂ ਕੋਈ ਸਿੱਖੀ ਦਾ ਇਦਾਂ ਬਹੁਤਾ ਇਹ ਲਹਿਰ ਨਹੀਂ ਸੀ ਚੱਲੀ, ਕੋਈ ਜ਼ਿਆਦਾਤਰ ਨੌਜਵਾਨ ਵੀ ਇਹ ਦੀਵਾਨਾਂ ਵਿੱਚ ਹਾਜ਼ਰੀ ਨਹੀਂ ਸੀ ਭਰਦੇ ਹੁੰਦੇ। ਮੈਂ ਪਿੱਛੇ ਜਿਹਾ 2013 ਦੇ ਵਿੱਚ ਜਦੋਂ ਮਲੇਸ਼ੀਆ ਦੇ ਵਿੱਚ ਇੱਕ ਸ਼ਹਿਰ ਤੋਂ ਕੁਆਲਾਲੰਪੁਰ ਦੇ ਵਿੱਚ ਆ ਰਿਹਾ ਸੀ, ਤਾਂ ਉੱਥੇ ਮੈਂ ਦੇਖਿਆ ਜਦੋਂ ਉਸ ਸ਼ਹਿਰ ਦੇ ਜਿਹੜੀ ਮੇਨ ਮਸਜਿਦ ਸੀ, ਕਿਉਂਕਿ ਇਸਲਾਮ ਕੰਟਰੀ ਹੈ, ਮੁਸਲਮਾਨਾਂ ਦੀ ਕੰਟਰੀ ਹੈ, ਔਰ ਉੱਥੇ ਉਹਨਾਂ ਵਾਸਤੇ ਅਲਾਓ ਵੀ ਹਰੇਕ ਨੇ ਜਿਹੜਾ ਹੈ ਉਹ ਜੁਮੇ ਦੀ ਨਮਾਜ਼ ਮਸਜਿਦ ਵਿੱਚ ਆ ਕੇ ਪੜ੍ਹਨੀ ਪੜ੍ਹਨੀ ਹੈ। ਔਰ ਜਦੋਂ ਉਹਦੇ ਸ਼ੁੱਕਰਵਾਰ ਦਾ ਦਿਨ ਸੀ, ਜੁਮੇ ਦਾ ਦਿਨ ਸੀ, ਤੇ ਜਦੋਂ ਮੈਂ ਬੱਸ ਦੇ ਵਿੱਚ ਆ ਰਿਹਾ ਸੀ, ਉਸ ਮਸਜਿਦ ਦੇ ਸਾਹਮਣੇ ਬੱਸ ਪਹੁੰਚੀ ਤਾਂ ਉਧਰੋਂ ਜੁਮੇ ਦੀ ਨਮਾਜ਼ ਜਿਹੜੀ ਸੀ ਉਹ ਖਤਮ ਹੋ ਰਹੀ ਸੀ। ਔਰ ਖਤਮ ਹੋਈ ਤੇ ਉਹ ਜਿਹੜੇ ਉੱਥੋਂ ਨਮਾਜ਼ ਪੜ੍ਹਨ ਵਾਲੇ ਸੀ ਉਹ ਬਾਹਰ ਆ ਰਹੇ ਸੀ, ਜਾ ਰਹੇ ਸੀ ਆਪਣੇ ਆਪਣੇ ਘਰਾਂ ਨੂੰ। ਤੇ ਮੈਂ ਦੇਖ ਕੇ ਹੈਰਾਨ ਹੋ ਗਿਆ ਵੀ ਜਿੰਨੇ ਉੱਥੋਂ ਮਸਜਿਦ ਵਿੱਚੋਂ ਨਮਾਜ਼ ਪੜ੍ਹ ਕੇ ਬਾਹਰ ਆ ਰਹੇ ਸੀ, ਉਹਨਾਂ ਵਿੱਚ 95% ਨੌਜਵਾਨ ਸੀ, 95% ਸਿਰਫ ਨੌਜਵਾਨ। ਔਰ ਅੱਜ ਦੇਖੋ, ਮੈਂ ਉਸ ਵੇਲੇ ਮਹਿਸੂਸ ਕੀਤਾ ਸੀ ਵੀ ਸਾਡੇ ਜਦੋਂ ਗੁਰਮਤਿ ਸਮਾਗਮ ਹੁੰਦੇ ਐ ਤਾਂ ਉਹਦੇ ਵਿੱਚ ਜ਼ਿਆਦਾਤਰ ਬਜ਼ੁਰਗ, ਬੀਬੀਆਂ, ਬੱਚੇ ਹੁੰਦੇ ਆ, ਨੌਜਵਾਨ ਸਾਡੇ ਸਮਾਗਮ ਵਿੱਚੋਂ ਘਟ ਚੁੱਕੇ ਐ। ਪਰ ਗੁਰੂ ਸਾਹਿਬ ਦੀ ਕਿਰਪਾ 2-3 ਸਾਲਾਂ ਦੇ ਵਿੱਚ ਵਿੱਚ ਹੀ ਬੜਾ ਜ਼ਿਆਦਾ ਫਰਕ ਪੈ ਚੁੱਕਾ ਹੈ। ਔਰ ਅੱਜ ਤੁਸੀਂ ਦੇਖੋ, ਕਿਤੇ ਵੀ ਆਪਣੇ ਇਲਾਕੇ ਵਿੱਚ ਜਦੋਂ ਕਿਤੇ ਦੀਵਾਨ ਲੱਗਦੇ ਐ, ਉੱਥੇ ਬਜ਼ੁਰਗਾਂ ਨਾਲੋਂ ਨੌਜਵਾਨਾਂ ਦੀ ਗਿਣਤੀ ਵੱਧ ਹੁੰਦੀ ਹੈ, ਬੀਬੀਆਂ ਬੱਚਿਆਂ ਨਾਲੋਂ ਨੌਜਵਾਨਾਂ ਦੀ ਗਿਣਤੀ ਵੱਧ ਹੁੰਦੀ ਹੈ। ਔਰ ਇਹ ਜਾਗਰਤੀ ਆ ਰਹੀ ਹੈ। ਜਿਸ ਦਿਨ ਨੌਜਵਾਨ ਜਾਗ ਪਏ, ਫਿਰ ਇਹ ਲੀਡਰ ਲੂਡਰ ਜਿਹੜੇ ਆਪਣੇ ਨਸ਼ਾ ਵੇਚ ਰਹੇ ਹੈ ਤੇ ਜਾਂ ਜਿਹੜੇ ਪ੍ਰਸ਼ਾਸਨ ਵਾਲੇ ਵੀ ਵਿੱਚੋਂ, ਸਾਰਿਆਂ ਦੀ ਗੱਲ ਨਹੀਂ ਕਰਦਾ, ਬੜੇ ਚੜ੍ਹਦੀ ਕਲਾ ਵਾਲੇ ਵੀਰ ਹੁੰਦੇ ਨੇ, ਪਰ ਜਿਹੜੇ ਵਿੱਚੋਂ ਕੋਈ ਇਦਾਂ ਦਾ ਕੰਮ ਕਰ ਰਹੇ ਆ, ਫਿਰ ਇਹਨਾਂ ਨੂੰ ਭੱਜਿਆਂ ਨੂੰ ਰਾਹ ਨਹੀਂ ਥਿਆਉਣਾ।